ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਅੱਜ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਬਣਾਵਾਂਗੀ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਕਟ, ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼ ਤੇ ਬੁਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਆ। ਜੇਕਰ ਤੁਸੀਂ ਥੋੜਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ, ਮਤਲਬ ਉਲਟੀਆਂ ਸਿੱਧੀਆਂ ਸਲਾਈਆਂ ਬਣਾਉਣਾ ਜਾਣਦੇ ਆ, ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਕਿਸੇ ਵੀ ਪ੍ਰੋਜੈਕਟ ਤੇ ਇਸ ਨੂੰ ਅਪਲਾਈ ਕਰ ਸਕਦੇ ਹੋ, ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈ ਲੈਣੀਆਂ, ਠੀਕ ਹੈ। ਮੈਂ ਇੱਥੇ 10 ਨੰਬਰ ਸਲਾਈਆਂ ਨਾਲ ਤੁਹਾਨੂੰ ਇਹ ਡਿਜ਼ਾਈਨ ਜਿਹੜਾ ਬਣਾ ਕੇ ਦਿਖਾ ਰਹੀ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, 4 ਦੇ ਮਲਟੀਪਲ 3 ਕੁੰਡੇ ਵਾਧੂ ਲਵਾਂਗੇ, ਜਿਵੇਂ 4 4 4, ਲਾਸਟ ਤੇ 3 ਕੁੰਡੇ ਵਾਧੂ ਰੱਖਣੇ, ਆਪਣਾ ਡਿਜ਼ਾਈਨ ਆ ਜਿਹੜਾ ਸੈੱਟ ਹੋ ਜਾਂਦਾ। ਜੇਕਰ ਤੁਸੀਂ ਕੁੰਡੇ ਵਧਾਉਣੇ ਆ ਬਾਰਡਰ ਬਣਾਉਣ ਤੋਂ ਬਾਅਦ, ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਕੁੰਡੇ ਤੁਸੀਂ ਉਲਟੀ ਸਾਈਡ ਤੋਂ ਵਧਾ ਲੈਣੇ ਆ, ਸਿੱਧੀ ਸਾਈਡ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਇਸ ਤਰ੍ਹਾਂ ਸ਼ੁਰੂ ਕਰਾਂਗੇ ਆਪਾਂ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਚਾਰ ਕੁੰਡਿਆਂ ਵਿੱਚੋਂ ਦੇਖੋ ਇੱਕ ਕੁੰਡਾ ਜਿਹੜਾ ਆਪਾਂ ਕੰਨੀ ਵਾਲੇ ਨੂੰ ਉਤਾਰ ਲੈਣੀ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ 2 3, 3 ਕੁੰਡੇ ਸਿੱਧੇ, ਠੀਕ ਹੈ, ਇੱਕ ਸਲਿੱਪ ਇਸ ਤਰ੍ਹਾਂ ਚਾਰ ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ 3 ਕੁੰਡੇ ਸਿੱਧੇ, 1 2 3, ਇੱਕ ਸਲਿੱਪ, ਇਸ ਤਰ੍ਹਾਂ ਸਲਿੱਪ ਕਰਨਾ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣਾ ਥ੍ਰੈਡ ਪਿੱਛੇ ਕਰਕੇ। ਉਸ ਤੋਂ ਬਾਅਦ 1 2 3 ਕੁੰਡੇ ਸਿੱਧੇ, ਇੱਕ ਸਲਿੱਪ, 3 ਕੁੰਡੇ ਸਿੱਧੇ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ ਹੈ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। 3 ਕੁੰਡੇ ਸਿੱਧੇ ਬਣਾ ਲੈਣੇ, ਇੱਕ ਸਲਿੱਪ ਕਰ ਲੈਣਾ, 3 ਕੁੰਡੇ ਸਿੱਧੇ ਬਣਾ ਲੈਣੇ, ਇੱਕ ਸਲਿੱਪ ਕਰ ਲੈਣਾ। ਲਾਸਟ ਤੇ ਆਪਣੇ ਕੋਲ 3 ਕੁੰਡੇ ਰਹਿ ਜਾਂਦੇ ਆ, ਸਿੱਧੇ ਬਣਾ ਲਾਂਗੇ, ਠੀਕ ਹੈ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਦੇਖੋ ਜਿਹੜੇ ਕੁੰਡੇ ਉਧਰ ਆਪਾਂ ਸਿੱਧੇ ਬਣਾਏ ਆ ਤੇ ਇੱਧਰ ਉਲਟੇ ਬਣਾਵਾਂਗੇ। 3 ਕੁੰਡੇ ਸਿੱਧੇ ਆ ਉਧਰ, ਤਾਂ 1 2 3 ਕੁੰਡੇ ਉਲਟੇ, ਜਿਹੜਾ ਕੁੰਡਾ ਸਲਿੱਪ ਆ ਉਹਨੂੰ ਸਲਿੱਪ ਕਰਨਾ ਥ੍ਰੈਡ ਅੱਗੇ ਰੱਖ ਕੇ। ਫਿਰ 3 ਕੁੰਡੇ ਉਲਟੇ, ਇਹ ਕੁੰਡਾ ਸਲਿੱਪ, 3 ਕੁੰਡੇ ਉਲਟੇ, ਇੱਕ ਸਲਿੱਪ, 3 ਕੁੰਡੇ ਉਲਟੇ, ਇੱਕ ਸਲਿੱਪ, ਤਿੰਨ ਕੁੰਡੇ ਉਲਟੇ, ਇੱਕ ਸਲਿੱਪ। ਲਾਸਟ ਤੇ ਆਪਣੇ ਕੋਲ ਆ ਗਏ ਤਿੰਨ ਕੁੰਡੇ ਉਲਟੇ, ਠੀਕ ਹੈ। ਇਸ ਤਰ੍ਹਾਂ ਦੂਸਰੀ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ। ਤੀਸਰੀ ਸਿਲਾਈ ਬਣਾਉਣੀ ਆਪਾਂ ਸਿੱਧੇ ਪਾਸੇ ਤੋਂ। ਤੀਸਰੀ ਸਿਲਾਈ ਆਪਾਂ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਬਣਾਉਣੀ ਹੈ, ਉਸੇ ਤਰ੍ਹਾਂ ਤਿੰਨ ਕੁੰਡੇ ਸਿੱਧੇ। ਦੇਖੋ, ਇਸ ਤਰ੍ਹਾਂ ਤਿੰਨ ਕੁੰਡੇ ਆ ਗਏ ਸਿੱਧੇ, ਇੱਕ ਸਲਿੱਪ। ਪਹਿਲੀ ਸਿਲਾਈ ਦੀ ਤਰ੍ਹਾਂ ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਸਲਿੱਪ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਸਲਿੱਪ, ਤਿੰਨ ਕੁੰਡੇ ਸਿੱਧੇ, ਥ੍ਰੈਡ ਪਿੱਛੇ ਕਰਕੇ ਇੱਕ ਕੁੰਡਾ ਸਲਿੱਪ, ਲਾਸਟ ਤੇ ਆ ਗਏ ਤਿੰਨ ਕੁੰਡੇ ਸਿੱਧੇ। ਹੁਣ ਚੌਥੀ ਸਿਲਾਈ ਨੂੰ ਤੁਸੀਂ ਧਿਆਨ ਨਾਲ ਦੇਖਣਾ, ਠੀਕ ਹੈ। ਉਲਟੇ ਪਾਸੇ ਤੋਂ ਚੌਥੀ ਸਿਲਾਈ ਦੇਖੋ। ਹੁਣ ਉਲਟੇ ਪਾਸੇ ਤੋਂ ਵੀ ਆਪਾਂ ਤਿੰਨ ਕੁੰਡੇ ਜਿਹੜੇ ਇਧਰੋਂ ਸਿੱਧੇ ਬਣਾਏ ਆ, ਉਲਟੇ ਪਾਸੇ ਤੋਂ ਵੀ ਉਹਨਾਂ ਨੂੰ ਆਪਾਂ ਸਿੱਧੇ ਬਣਾਉਣਾ, ਠੀਕ ਹੈ। ਪਹਿਲਾ ਕੁੰਡਾ ਆਪਾਂ ਉਤਾਰ ਲੈਂਦੇ ਆ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ ਆਪਣਾ ਇਹ ਸਿੱਧਾ ਮੰਨ ਲਓ, ਦੂਸਰਾ ਇਹ, ਤੀਸਰਾ ਇਹ, ਤਿੰਨ ਸਿੱਧੇ। ਥ੍ਰੈਡ ਕਰਾਂਗੇ ਅੱਗੇ। ਹੁਣ ਜਿਹੜਾ ਸਲਿੱਪ ਕੀਤਾ ਕੁੰਡਾ, ਇਹਨੂੰ ਉਲਟਾ ਬਣਾਉਣਾ ਇਸ ਤਰ੍ਹਾਂ। ਦੇਖੋ, ਬਸ ਚੌਥੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਉਲਟੇ ਪਾਸੇ ਤੋਂ ਵੀ ਆਪਾਂ ਤਿੰਨ ਕੁੰਡੇ ਸਿੱਧੇ ਬਣਾਉਣੇ ਆ ਤੇ ਸਲਿੱਪ ਕੀਤਾ ਕੁੰਡਾ ਆਪਾਂ ਬਣਾਉਣਾ ਉਲਟਾ। ਤਿੰਨ ਕੁੰਡੇ ਬਣਾਉਣੇ ਆ ਸਿੱਧੇ, 1, 2, 3। ਸਲਿੱਪ ਕੀਤਾ ਕੁੰਡਾ ਬਣਾਵਾਂਗੇ ਉਲਟਾ। ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਸਲਿੱਪ ਕੀਤਾ ਕੁੰਡਾ ਬਣਾਵਾਂਗੇ ਉਲਟਾ। ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਸਲਿੱਪ ਕੀਤਾ ਉਲਟਾ। ਲਾਸਟ ਤੇ ਵੇਖੋ, ਤਿੰਨ ਕੁੰਡੇ ਸਿੱਧੇ ਆ ਜਾਂਦੇ। ਇੱਥੇ ਮੇਰੇ ਕੋਲ ਵਾਧੂ ਕੁੰਡਾ ਨਹੀਂ ਰੱਖਿਆ ਕੋਈ, ਇਸ ਲਈ ਜਿਹੜਾ ਲਾਸਟ ਵਾਲਾ ਕੁੰਡਾ ਮੈਂ ਉਲਟਾ ਬਣਾ ਲੂੰਗੀ, ਠੀਕ ਹੈ। ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ ਆਪਾਂ। ਦੇਖੋ, ਹੁਣ ਪੰਜਵੀਂ ਸਿਲਾਈ ਬਣਾਉਣੀ ਹੈ ਡਿਜ਼ਾਈਨ ਦੀ, ਤਾਂ ਡਿਜ਼ਾਈਨ ਦੀ ਜਿਹੜੀ ਜਗ੍ਹਾ ਚੇਂਜ ਕਰਨੀ ਹੈ ਆਪਾਂ। ਦੇਖੋ, ਇੱਕ ਕੁੰਡਾ ਉਤਾਰਿਆ, ਹੁਣ ਆਪਾਂ ਇਹ ਕੁੰਡਾ ਸਲਿੱਪ ਕਰਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਡਿਜ਼ਾਈਨ ਉਸੇ ਤਰ੍ਹਾਂ ਚੱਲੂਗਾ। ਤਿੰਨ ਕੁੰਡੇ ਸਿੱਧੇ, 1, 2, 3, ਇੱਕ ਸਲਿੱਪ। ਦੇਖੋ, ਇਹ ਡਿਜ਼ਾਈਨ ਇੱਥੇ ਆ ਜਾਂਦਾ। ਹੁਣ ਆਪਣਾ ਫੇਰ ਉਸੇ ਤਰ੍ਹਾਂ ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਤਿੰਨ ਕੁੰਡੇ ਸਿੱਧੇ ਆ ਜਾਂਦੇ ਆ। ਲਾਸਟ ਤੇ ਉਸੇ ਤਰ੍ਹਾਂ ਇੱਕ ਸਲਿੱਪ ਤੇ ਲਾਸਟ ਵਾਲਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ। ਦੇਖੋ, ਪੰਜਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ, ਡਿਜ਼ਾਈਨ ਆਪਣਾ ਉਸੇ ਤਰ੍ਹਾਂ ਹੀ ਹੈ। ਛੇਵੀਂ ਸਿਲਾਈ ਬਣਾਉਣੀ ਆ ਆਪਾਂ ਉਲਟ ਪਾਸੇ ਤੋਂ, ਇੱਕ ਕੁੰਡਾ ਉਤਾਰਾਂਗੇ ਇਸ ਤਰ੍ਹਾਂ। ਦੇਖੋ, ਸਲਿੱਪ ਕੀਤੇ ਨੂੰ ਸਲਿੱਪ ਕਰਾਂਗੇ, ਜਿਹੜੇ ਉਧਰ ਤਿੰਨ ਸਿੱਧੇ ਇੱਧਰ ਉਲਟੇ ਬਣਾਵਾਂਗੇ। ਦੇਖੋ, ਤਿੰਨ ਉਲਟੇ, ਸਲਿੱਪ ਕੀਤਾ ਸਲਿੱਪ, ਤਿੰਨ ਉਲਟੇ, ਥ੍ਰੈਡ ਆਪਾਂ ਅੱਗੇ ਹੀ ਰੱਖਣਾ, ਸਲਿੱਪ ਕੀਤਾ ਸਲਿੱਪ, ਤਿੰਨ ਉਲਟੇ, ਸਲਿੱਪ ਕੀਤਾ ਕੁੰਡਾ ਸਲਿੱਪ, ਤਿੰਨ ਉਲਟੇ, ਸਲਿੱਪ ਕੀਤਾ ਕੁੰਡਾ ਸਲਿੱਪ, ਤਿੰਨ ਉਲਟੇ, ਸਲਿੱਪ ਕੀਤਾ ਕੁੰਡਾ ਸਲਿੱਪ, ਲਾਸਟ ਵਾਲਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ। ਦੇਖੋ, ਛੇਵੀਂ ਸਿਲਾਈ ਡਿਜ਼ਾਈਨ ਦੀ ਜਿਹੜੀ ਕੰਪਲੀਟ ਹੋ ਗਈ। ਹੁਣ ਆਪਾਂ ਬਣਾਉਣੀ ਆ ਡਿਜ਼ਾਈਨ ਦੀ ਸੱਤਵੀਂ ਸਿਲਾਈ। ਇੱਕ ਕੁੰਡਾ ਉਤਾਰਾਂਗੇ, ਇੱਕ ਸਲਿੱਪ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਤਿੰਨ ਕੁੰਡੇ ਸਿੱਧੇ, 1 2 3, ਇੱਕ ਸਲਿੱਪ ਕਰਾਂਗੇ, ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ ਸਲਿੱਪ ਕਰਾਂਗੇ, ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ ਸਲਿੱਪ ਕਰਾਂਗੇ, ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਠੀਕ ਹੈ। ਇਸ ਤਰ੍ਹਾਂ ਇੱਕ ਸਲਿੱਪ ਕਰਾਂਗੇ, ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ ਸਲਿੱਪ ਕਰਾਂਗੇ, ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਅੱਠਵੀਂ ਤੇ ਲਾਸਟ ਸਿਲਾਈ ਬਣਾਉਣੀ ਹੈ ਆਪਾਂ ਹੁਣ ਡਿਜ਼ਾਈਨ ਦੀ। ਅੱਠਵੀਂ ਸਿਲਾਈ ਦੇਖੋ, ਇਹ ਕੁੰਡਾ ਉਤਾਰਾਂਗੇ, ਜਿਹੜਾ ਹੁਣ ਕੁੰਡਾ ਆਪਾਂ ਸਲਿੱਪ ਕੀਤਾ ਇਹਨੂੰ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਦੇਖੋ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਤਿੰਨ ਉਧਰ ਸਿੱਧੇ ਇੱਧਰ ਵੀ ਤਿੰਨ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਸਲਿੱਪ ਕੀਤਾ ਕੁੰਡਾ ਉਲਟਾ ਬਣਾਵਾਂਗੇ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਜਿਹੜੇ ਉਧਰ ਸਿੱਧੇ ਇੱਧਰ ਵੀ ਸਿੱਧੇ ਬਣਾਵਾਂਗੇ ਆਪਾਂ। ਸਲਿੱਪ ਕੀਤਾ ਕੁੰਡਾ ਉਲਟਾ ਬਣਾਵਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ।
ਸਲਿੱਪ ਕੀਤਾ, ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ। ਸਲਿੱਪ ਕੀਤਾ, ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ। ਸਲਿੱਪ ਕੀਤਾ, ਕੁੰਡਾ ਉਲਟਾ। ਲਾਸਟ ਵਾਲਾ ਵੀ ਉਲਟਾ ਹੀ ਬਣਾਵਾਂਗੇ ਕਿਉਂਕਿ ਉਲਟੀ ਸਿਲਾਈ। ਦੇਖੋ, 8 ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ ਆਪਣਾ। ਜਦੋਂ ਇਸ ਡਿਜ਼ਾਈਨ ਨੂੰ ਆਪਾਂ ਅੱਗੇ ਅੱਗੇ ਰਿਪੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। 8 ਸਲਾਈਆਂ ਡਿਜ਼ਾਈਨ ਦੀਆਂ ਮੈਂ ਤੁਹਾਨੂੰ ਹੋਰ ਰਿਪੀਟ ਕਰਕੇ ਦਿਖਾਉਣੀ ਕਿਸ ਤਰ੍ਹਾਂ ਅੱਗੇ ਜਿਹੜਾ ਆਪਣਾ ਡਿਜ਼ਾਈਨ ਲੱਗਦਾ, ਠੀਕ ਹੈ। ਦੇਖੋ, ਇੱਕ ਵਾਰ ਮੈਂ ਡਿਜ਼ਾਈਨ ਹੋਰ ਰਿਪੀਟ ਕੀਤਾ ਤੇ ਇਸ ਤਰ੍ਹਾਂ ਡਿਜ਼ਾਈਨ ਲੱਗਦਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ ਹੈ। ਵੱਡਿਆਂ ਦੀ ਜੈਕਟ ਤੇ ਪਾਓ ਚਾਹੇ ਛੋਟਿਆਂ ਦੀ, ਕਿਸੇ ਪ੍ਰੋਜੈਕਟ ਤੇ ਪਾਓ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।